ਲਓ ਜੀ, ਇੱਧਰ ਸੂਟਾਂ ਦੀ ਸਿਲਾਈ ਚੱਲ ਰਹੀ ਆ। ਆਹ ਸੂਟ ਬੜਾ ਡਿਫਰੈਂਟ ਆਇਆ, ਕੁਆਲਿਟੀ ਵਾਈਜ਼ ਸੂਟ ਆ ਤੇ ਸੂਟਾਂ ਦੀ ਤਿਆਰੀ ਚੱਲ ਰਹੀ ਆ। ਇੱਧਰ ਆਪਾਂ ਸੀਤਾ ਹੈਗਾ ਇੱਕ ਪਲਾਜ਼ੋ। ਪਲਾਜ਼ੋ 'ਚ ਨਿਗਾਹ ਮਾਰੂਗੇ,
ਇਹ ਫੜਾ ਦੇ, ਰਹਿੰਦਾ ਖਾਣ ਲੱਗ ਪੈਂਦੀ ਤੇ ਫੜਾ ਦੇ।
ਪਲਾਜ਼ੋ 'ਚ ਨਿਗਾਹ ਮਾਰੂਗੇ ਤੁਸੀਂ ਤਾਂ ਵੱਡੇ ਵੱਡੇ ਮੌਲਾਂ ਵਾਲੇ ਵੀ ਦੇਖਣਗੇ ਕਿ ਇਹ ਪਲਾਜ਼ੋ ਕਿੱਥੋਂ ਆਇਆ ਸੀਗਾ ਤੇ ਕਿਹੜੀ ਕੰਟਰੀ ਦਾ ਪਲਾਜ਼ੋ ਆ।
ਕਿਸਮਤ ਦਵਾਈ ਆਈ ਵੀ।
ਦਿਖਾ ਲਿਓ ਪਲਾਜ਼ੋ। ਕੁੜੀ ਨੂੰ ਡਿੱਗ ਜੇ।
ਫੜਾ ਦੇ, ਨਹੀਂ ਖਾਣਾ, ਨਹੀਂ ਨਹੀਂ।
ਮਾਰਾ ਕੇ ਨਹੀਂ ਦਿਖਾਣਾ।
ਨਹੀਂ ਖਾਣਾ, ਰਹਿਣ ਦੇ।
ਨਹੀਂ, ਵਧੀਆ ਨੂੰ ਕੀ ਹੋਇਆ ਪਲਾਜ਼ੋ ਨੂੰ?
ਤੂੰ ਫੜਾ।
ਪਤਾ ਨਹੀਂ ਮਾਰਾ।
ਦਿਖਾ ਤੇ ਕੋਈ ਨਾ ਕੋਈ ਰਾਏ ਮਿਲੂਗੀ।
ਕੀ ਦੁਕਾਨ ਜਲੂਸ ਕੱਢਣ ਲੱਗੀ ਤੂੰ?
ਆਹ ਪਲਾਜ਼ੋ ਆ।
ਇਹ ਮਾਰਾ ਵਿੱਚ
ਇਹ ਪਲਾਜ਼ੋ ਕਿ ਫਰਿੱਜ ਦਾ ਕਵਰ ਆ?
ਇਹ ਫਟ ਜਾਂਦਾ।
ਦੱਸਿਓ ਜੀ, ਇਹ ਪਲਾਜ਼ੋ ਆ ਜਾਂ ਫਰਿੱਜ ਦਾ ਕਵਰ ਆ?
ਇੱਕ ਬੰਦਾ ਹੋਰ ਵਿੱਚ ਵੜ ਜਾ।
ਦੇਖੀ ਡਿੱਗ ਨਾ ਜਾਏ ਕੁੜੀ।
ਤੂੰ ਫੜਾ ਲੈਣ ਲੱਗੀ ਆ।
ਕੁੜੀ ਡਿੱਗ ਜਾਣੀ ਕੁੜੀ।
ਮਾਤਾ ਮਾਤਾ ਨੇ ਗੋਤਾ।
ਆ ਕਿਹੜਾ ਸੂਟ ਆ?
ਇਹ ਡਿਜ਼ਾਈਨ ਪੈਂਦਾ ਗਲੇ ਤੇ ਲੱਗਦਾ।
ਇਹ ਦਿੱਤਾ ਮੈਨੂੰ ਹੁਣ।
ਇਹ ਦਿੱਤਾ ਜੀ ਕਿਸੇ ਨੇ, ਪਤਾ ਨਹੀਂ ਦਿੱਤਾ ਕਿ
ਸੂਆ ਕਿੱਧਰ ਚਲ ਗਿਆ?
ਇਹ ਮਾਤਾ ਨੇ ਲਿਆ
ਲਿਆ ਆ।
ਲਿਆ ਕਿ ਤੂੰ ਸੀਤਾ ਦਿੱਤਾ ਹੁਣ।
4000 ਦਾ।
ਝੂਠ ਝੂਠ ਬਹੁਤ ਚੱਲ ਰਿਹਾ ਇੱਥੇ ਤੇ ਇਸ ਕਰਕੇ ਪਤਾ ਨਹੀਂ, ਜਨਾਨੀਆਂ ਝੂਠ ਬਹੁਤ ਬੋਲਦੀਆਂ ਹੁੰਦੀਆਂ।
ਹਾਏ ਹਾਏ,
ਪਤਾ ਨਹੀਂ ਦਿੱਤਾ ਕਿ ਲਿਆ ਆ।
ਲੈ ਪਰ ਚੱਲ ਲਾਡੀ ਨੂੰ ਝੂਠ ਬੋਲਦੀ ਉਹਦੇ ਲੱਗਾ ਮਾਰ।
ਪਤਾ ਬੰਦੇ ਨੂੰ ਗਲੇ ਤੇ ਹੁਣ ਡਿਜ਼ਾਈਨ ਪੈਂਦਾ।
ਗਲਾ ਬਹੁਤ ਖੁੱਲਾ,
ਵਾਹ, ਕੀ ਬਾਤਾਂ!
ਜੱਸੂ ਵੀ ਦੇਖਦਾ ਪਿਆ ਕਿ ਡਿਜ਼ਾਈਨ ਕਿਹੜੇ ਹਿਸਾਬ ਦਾ ਪੈ ਰਿਹਾ ਹੈ।
ਖੁੱਲਾ ਉਹ ਗਲਾ ਖੁੱਲਾ ਬਹੁਤ ਆ।
ਜੱਸੂ ਦੇ ਦੇਖਣ ਤੇ ਆ।
ਮੰਮੀ, ਇਹ ਡੈਡੀ ਨੇ ਆ ਜਾਣਾ।
ਤਾਂ ਕੀ ਹੋਇਆ?
ਲੜਾਈ ਸ਼ੁਰੂ ਹੋ ਜਾਣੀ ਫੇਰ। ਸ਼ਾਂਤੀ ਸੀ।
ਆਰੇ ਬਾਪੂ ਨੇ ਵੀ ਆ ਜਾਣਾ ਆ।
ਮੰਮੀ ਕਹਿੰਦਾ ਜੰਗ ਨਹੀਂ ਹੋਈ ਕਿੰਨੇ ਟਾਈਮ ਦੀ।
ਆਹ ਦੇਖ ਲਓ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਐਵੇਂ ਪਾ ਲੈ ਪਰੇ, ਡਿੱਗੇ ਨਾ ਥੱਲੇ ਤੂੰ।
ਇਹ ਸੁੱਤੀ ਉੱਠੀ ਆ। ਆ ਗਈ, ਚੱਕ ਲੋ।
ਵੇ
ਅੱਜ ਅਸੀਂ ਬਣਾਉਣਾ ਆ ਜੀ, ਕੀ ਬਣਾਉਣਾ ਆਪਾਂ?
ਆ ਕਦਮ ਹੈ ਕਿ ਨਹੀਂ?
ਸ਼ਾਹੀ ਪਨੀਰ।
ਪੱਖਾ ਚਲਾ ਲਓ, ਗਰਮੀ ਲੱਗੀ ਬਹੁਤ ਆ।
ਸ਼ਾਹ ਪਨੀਰ ਨਹੀਂ, ਸ਼ਾਹੀ ਪਨੀਰ ਹੁੰਦਾ।
ਚਾਹ ਪਨੀਰ ਹੁੰਦਾ।
ਚਾਹ ਪਨੀਰ, ਚਾਹ ਪਨੀਰ ਕਿਹੜਾ ਹੋ ਗਿਆ?
ਇਹ ਗਰਮੀ।
ਪਾਪਾ, ਦੇਖੋ ਮੇਰੀ
ਕੜਾਈ ਪਨੀਰ, ਕੜਾਈ ਪਨੀਰ ਫਿਰ ਸ਼ਾਹੀ ਪਨੀਰ, ਪਤਾ ਨਹੀਂ ਕਿਹੜਾ ਹੈਗਾ, ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ ਲੱਗੂਗਾ।
ਸ਼ਾਹੀ ਪਨੀਰ ਹੁੰਦਾ।
ਕੱਲ ਨੂੰ ਬਣਾਉਣਾ ਕਿ ਅੱਜ ਬਣਾਉਣਾ?
ਅੱਜ ਬਣਾਉਣਾ।
ਬਲੌਗ ਚ ਅੱਜ ਦਿਖਾ ਲਓ ਜੂ।
ਹੋਰ
ਅੱਛਾ,
ਏ ਕੁੜੀਏ,
ਤੂੰ ਬਣਾਇਆ
ਸੂਟ ਹੀ ਦਿਖਾ ਲਓ ਅੱਜ। ਹੋਰ ਕਿਹੜਾ ਸੂਟ ਸੀਤਾ?
ਚੱਲ ਤੂੰ
ਇੱਕੋ ਹੀ ਸੀਤਾ?
ਸੀਤਾ ਤਾਂ ਹੁਣ ਦਿੱਤੇ ਆ, ਲਾਡੀ ਨੂੰ ਦਿੱਤੇ।
ਨਹੀਂ, ਉਹ ਵਾਲਾ ਕਹਿੰਦੇ ਆ।
ਉਹ ਆਹੋ ਵੀ ਦਿੱਤਾ ਉਹਨੇ, ਉਹ ਥੋੜਾ ਕੱਪੜਾ ਥੋੜਾ ਨਿਕਲਿਆ।
ਸੀਦੇ ਹੁੰਦੇ ਸੀ ਸਲਵਾਰਾਂ।
ਆਹੋ,
ਐਦਾਂ ਇੰਨੀ ਖੁੱਲੀ ਚੋਣਾ ਨਹੀਂ ਪਾਉਣੀਆਂ ਉਹਨੂੰ।
ਪਤਾ ਵੀ ਨਹੀਂ, ਬਿਨਾਂ ਚੋਣਾਂ ਦੇ ਸਿੰਦੀਆਂ ਹੁੰਦੀਆਂ।
ਉਹ ਜਦੋਂ ਖੋਲਣੀ ਮੈਂ, ਇਹ ਦੋ ਜਣੇ ਫੜਨੀ ਪੈਂਦੀ ਸੀ ਉਹ।
ਉਹ ਪਤਾ ਕਿੱਡੀ ਹੁੰਦੀ ਸੀ ਬਹੁਤ।
ਉਹ ਬਾਹਾਂ ਵੀ ਨਹੀਂ ਤਾਂ ਖੋਲ ਹੁੰਦੀਆਂ ਉਹਨਾਂ।
ਹਾਂ, ਜਿਹੜੇ ਚੋਣਾਂ ਨਾ ਪੈਂਦੀਆਂ, ਲੰਬਾਈ ਬਹੁਤ ਹੁੰਦੀ ਸੀ ਉਹਦੀ।
ਆਹੋ, ਉਹਨਾਂ ਨੇ
ਬਹੁਤ ਕੈਂਚੀ ਤੂੰ ਕਰਨੀ ਆ।
ਤੂੰ ਨਾਲ ਕਹਿੰਦੀ ਪੁੱਤ, ਉਹ ਸਿੱਧੀ ਸੀਣੀ ਹੁੰਦੀ, ਉਹ ਕਿਹੜੇ ਉਹ ਪਾਉਣੇ ਹੁੰਦੇ ਆ, ਚੋਣਾਂ ਨਾ ਪਾਉਣੀਆਂ ਹੁੰਦੀਆਂ, ਉਹ ਸਿੱਧੀ ਸੀਣੀ ਪੈਂਦੀ ਆ।
ਸਿੱਧੀ ਸਿੱਧੀ ਸੀਣੀ ਹੁੰਦੀ ਉਹ। ਆਹੋ, ਉਹ ਉਦਾਂ ਨਹੀਂ
ਕੀ ਹੋਇਆ ਹੈ?
ਉਹ ਕਹਿੰਦੀ ਫੜਾਓ ਮੈਂ ਸੀਮਾ, ਕਹਿੰਦੀ ਫੜਾਓ ਮੈਂ ਸੀਮਾ।
ਆਹੋ, ਇਹਨੇ ਕੀ
ਲਓ ਜੀ, ਆਪਾਂ ਦਾੜੀ ਦੂੜੀ ਘਰੇ ਕੱਟ ਲਈ ਸੀਗੀ ਇੱਦੀ ਮਾੜੀ ਮੋਟੀ, ਤੇ ਇਹਦੇ ਨਾਲ ਕਹਿੰਦੇ ਮੂੰਹ ਤੇਰਾ ਮਤਲਬ ਕਿ ਵਿੰਗਾ ਲੱਗਦਾ ਆ,
ਬਹੁਤ ਭੈੜੀ ਲੱਗਣ ਦੀ ਹੁਣ। ਇਹ ਤਾਂ ਜਿੱਦਾਂ ਬਿੱਲੀ ਦੇ ਬੱਚੇ ਦਾ,
ਬਲੂੰਗੜੇ ਵਰਗਾ ਮੂੰਹ ਲੱਗਦਾ ਕਹਿੰਦੇ।
ਬਿੱਲੀ ਦੇ ਬਲੂੰਗੜਾ ਜਿੱਦਾਂ ਮੂੰਹ ਹੁੰਦਾ।
ਨਹੀਂ, ਜਿੱਦਾਂ ਉਹ ਵੇਚਣੇ ਨਾ ਟੀਵੀ ਜਾਂਦਾ ਭਾਈ ਇੱਕ
ਦਾ
ਕਿਹੜਾ ਕਿਹੜਾ?
ਜੇ ਕਹਿੰਦੀ ਚੂਹੇ ਵਰਗਾ ਮੂੰਹ ਆ ਵਿਕਰਮ ਹੈਂ,
ਆਓ ਵਿਕਰਮ।
ਵਿਕਰਮ
ਆਹੋ, ਉਹ ਤੁਸੀਂ ਦੇ ਦੇ ਨਾਟਕ।
ਉਹਦਾ ਮੂੰਹ ਏਦਾਂ ਦਾ ਹੁੰਦਾ ਨਾ ਉਹਦਾ ਕੁੱਤੇ ਦਾ,
ਐਵੇਂ ਆ ਲੈ।
ਉਹਦਾ ਮੂੰਹ ਹੀ ਉਸ ਤਰ੍ਹਾਂ ਦਾ ਆ।
ਕਹਿੰਦੀ ਦਾਦੀ ਤੁਸੀਂ ਮੇਰੇ ਪਾਪਾ ਨੂੰ ਕੁੱਤਾ ਸਮਝਦੇ।
ਦੱਸ, ਮੈਂ ਤਾਂ ਉਹਦੀ ਗੱਲ ਕਰਦੀ ਹਾਂ ਮੰਗੜਾ, ਮੈਂ ਤਾਂ ਉਹਦੀ ਗੱਲ ਕਰਦੀ, ਮੈਂ ਕਿਹਾ ਮੂੰਹ ਉਹਦਾ ਕਿੱਦਾਂ ਦਾ।
ਇਹ ਆਪਣੇ ਪਾਪਾ ਲਿਆਈ ਜਾਂਦੀ ਆ।
ਆਹੋ, ਮੋੜ ਘੜ ਦੀ ਗੱਲ ਕਿੱਥੇ ਰਹਿ ਗਈ?
ਪਾਪਾ ਲਈ ਆਈ ਮੋੜ ਘੇੜ ਕੇ, ਮੋੜ ਘੇੜ ਤੇ ਪਾਪਾ ਲਈ ਆਈ। ਵੀ ਮਾੜਾ ਦੇਖਿਓ, ਬਿੱਲੀ ਤਾਂ ਨਹੀਂ ਹੈਗੀ, ਮਾੜਾ ਦੇਖਣ ਜਾਣਾ ਸੀ ਮੈਂ ਬੱਚੇ ਉਹਦੇ।
ਛੱਡ ਪਰਾਂ, ਨਾ ਤੰਗ ਕਰੋ। ਅਗਲੇ ਨੇ ਕਿਹਾ ਵੀ ਕਮੈਂਟਾਂ ਵਿੱਚ ਨਾ ਤੰਗ ਕਰੋ, ਫੇਰ ਭੂਹੇ ਚੜ ਚੜ ਕੇ ਜਾਈ ਜਾਂਦੀ ਉੱਤੇ।
ਤਾਂ ਥੋੜੀ ਗੱਲ ਦੇਖਣੇ ਆ ਮੈਂ, ਸਾਡੇ ਘਰੇ ਸੂਈ ਆ ਉਹ।
ਇੱਕ ਵਾਰੀ ਅਗਲੇ ਨੇ ਕਹਿ ਤਾ ਕਿ ਨਾ ਤੰਗ ਕਰੋ, ਨਾ ਤੰਗ ਕਰੋ, ਬਸ।
ਮੈਨੂੰ ਕਮੈਂਟ ਬੜੇ ਆਉਂਦੇ, ਕਹਿੰਦੇ ਤੁਹਾਡੇ ਘਰੇ ਸੂਈ ਆ, ਭਾਗਾਂ ਵਾਲਾ ਹੁੰਦਾ ਘਰ।
ਏਦਾਂ ਕਿਉਂ? ਉਹ ਹੁਣ ਕਿੱਥੇ ਸੂਈ ਆ ਭਾਗ ਕਿੱਥੇ
ਕਹਿੰਦੇ ਪੈਸਾ ਬਹੁਤ ਆਉਂਦਾ, ਕਹਿੰਦੇ ਜੇ ਤੁਹਾਡੇ ਘਰੇ ਸੂਈ ਹੋਊਗੀ ਨਾ ਪੈਸਾ ਬਹੁਤ ਆਉਣਾ ਤੁਹਾਨੂੰ।
ਇਹ ਸਿਰ ਪਾਟਣਾ ਇਹਦਾ। ਆਉਣਾ ਤੇ ਪਿਆ ਸਾਡੇ ਕੰਮ ਕਿੱਥੋਂ ਇਦਾਂ ਦੀ ਤੇ ਆਉਣਾ ਇੱਥੇ।
ਨਹੀਂ, ਬਿੱਲੀ ਨਾਲ ਲੈ ਕੇ ਆਉਂਦੀ ਪੈਸਾ ਹੈ।
ਆਹੋ,
ਕੋਈ ਪਤਾ ਨੀ, ਓਦਾਂ ਚੰਗੀ ਹੁੰਦੀ ਹੈ, ਜ਼ਰੂਰੀ ਥੋੜੀ ਪੈਸਾ ਆਉਣਾ।
ਉਹ ਤਾਂ ਚੰਗੀ ਹੁੰਦੀ ਆ ਕਹਿੰਦੇ।
ਕਹਿੰਦੇ ਭਾਗਾਂ ਵਾਲੀ ਹੈ ਨਹੀਂ, ਸਾਡੀ ਸੂਈ ਇੱਥੇ ਸੂਈ ਆ।
ਇਹਨਾਂ ਤਾਂ ਹੁਣ ਪਤਾ ਨਹੀਂ ਹੈ ਨਾ, ਇਹ ਨਾ ਪਤਾ ਨਹੀਂ
ਕਹਿੰਦੇ ਉਹਦੀ ਜਿਹੜੀ ਉਹ ਹੁੰਦੀ ਆ, ਕੀ ਹੁੰਦੀ ਆ ਇਹ ਔਲ ਜੀ, ਉਹ ਕਹਿੰਦੇ ਰੱਖਣੀ ਚਾਹੀਦੀ ਉਹ।
ਉਹ
ਮੈਂ ਕਿਹਾ ਰੱਖੀਏ ਕਿ ਸਾਨੂੰ ਤਾਂ ਪਤਾ ਵੀ ਨਹੀਂ ਕਿੱਥੇ ਸੂਈ ਆ।
ਕੀ ਪਤਾ ਖੜੇ ਮੈਂ ਬਾਲਣ ਥੱਲੇ ਸੂਈ ਪਈ, ਉਹ ਸੂਈ ਉੱਥੇ ਸੂਈ ਆ। ਹੁਣ ਇਹ ਨਹੀਂ ਪਤਾ, ਪਰ ਇੰਨੇ ਨੂੰ ਚੱਕ ਕੇ ਕਿੱਦਾਂ ਲਿਆਉਣੇ ਸੀ ਇਹਨੂੰ?
ਖਰੇ ਬਾਹਰ ਆਈ, ਕੀ ਪਤਾ ਕਿੱਥੇ ਸੂਕੇ ਆਈ ਆ, ਕਿੱਥੇ ਨਹੀਂ।
ਇਹ ਤਾਂ ਬਹੁਤ ਨਿੱਕੇ ਨਿੱਕੇ ਆਹੋ,
ਹਾਂ, ਨਿੱਕੇ ਬਹੁਤ ਆ ਉਹਦਾ।
ਚੱਕ ਲਿਆਉਂਦੀਆਂ ਅਗਲੀਆਂ ਰਾਤ ਬਰਾਤੇ ਕੋਠੇ ਤੋਂ ਕੋਠੇ।
ਨਿੱਕੇ ਨਿੱਕੇ ਬਹੁਤ ਆ।
ਆ ਲੈ, ਉਹ ਪਲਟ ਗਈ, ਪਲਟ ਗਈ ਸੀ, ਰੋਈ ਨਹੀਂ ਪਰ।
ਇਹ ਮੰਜੇ
ਦੇਖ, ਇਹ ਦੱਸੋ ਸਾਰੇ ਕਿੱਦਾਂ ਲੱਗਦੀ ਗੁੱਤੀ?
ਫਿਰ ਇਹ ਗੁੱਟੀ ਕੀਤੀ ਆਪਾਂ, ਗੁੱਟੀ ਸੋਹਣੀ ਲੱਗਦੀ ਆ? ਦੱਸਿਓ ਕਮੈਂਟ ਬਾਕਸ ਵਿੱਚ ਕਿ ਗੁੱਟੀ ਕੀਤੀ ਸੋਹਣੀ ਲੱਗਦੀ ਸਾਡੇ ਜੱਛੂ ਦੇ।
ਦੇਖੋ
ਗੁੱਤੀ ਦੱਸੋ ਬਈ ਕਿੱਦਾਂ ਲੱਗਦੀ ਕੁੜੀ ਮੇਰੀ ਦੇ।
ਮੂੰਹ ਤੇ ਦੇਖ ਕੀ ਲੱਗਾ।
ਨਹੀਂ ਤਾਂ ਝਾੜੂ ਮੇਰੀ ਯਾਰ ਮੂੰਹ ਚੱਕ
ਇਹ ਸਾਡੀ ਕੁੜੀ ਆ ਨਿੱਕੀ ਜੀ ਸਾਡੀ ਆ।
ਇਹ ਹਟਦੀ ਨਹੀਂ ਹੈਗੀ, ਉੱਪਰ ਜੇ ਇਹਨੂੰ ਰੱਖੋ ਤਾਂ ਇਹ ਅੱਖ ਝਮਕਦੇ ਸਾਰੇ ਥੱਲੇ ਡਿੱਗ ਜਾਂਦੀ ਆ, ਇਸ ਕਰਕੇ ਥੱਲੇ ਲਾਉਣਾ ਪੈਂਦਾ ਇਹਨੂੰ।
ਸਾਰੇ ਕਹਿੰਦੇ ਕੁੜੀ ਥੱਲੇ ਸੁੱਟੀ ਹੁੰਦੀ ਹੈ,
ਉੱਤੇ ਨੂੰ ਚੈਨ ਨਹੀਂ ਆਉਂਦੀ ਤਾਂ ਕੀ ਕਰੇ ਬੰਦਾ?
ਕਹਿੰਦੇ ਕੁੜੀ ਨੂੰ ਚੱਕ ਕੇ ਥੱਲੇ ਬਿਠਾ ਦਿੰਦੇ ਤੂੰ।
ਥੱਲੇ ਮੋੜ ਕਿੱਥੇ ਬਣਾ ਲਈ, ਚੈਨ ਤਾਂ ਆਉਂਦੀ ਨਹੀਂ।
ਤਿੰਨ ਵਾਰ ਡਿੱਗ ਗਈ ਉੱਤੋਂ, ਹੁਣ ਸੱਟ ਥੋੜੀ ਲਗਾਉਣੀ ਹੈ, ਥੱਲੇ ਕੀ ਹੈਗਾ ਇੱਥੇ।
ਕਿੰਨੀ ਵਾਰ ਮੈਂ ਤਾਂ ਕਿੰਨੀ ਵਾਰ ਫੜੀ ਮੈਂ ਝੂਲੇ ਤੋਂ ਮੰਨਦੀ ਆ ਉਹ ਕਿਹਦੀ ਗੱਲ?
ਫੇਰ ਤਾਂ ਪਟਾਕਾ ਹੀ ਪੈਣਾ ਮੈਂ। ਉਹ ਦੰਦ ਕੱਢਦੀ ਉਹਦੇ
ਮੇਰੀ ਗੱਲ ਤਾਂ ਮੰਨਦੀ ਨਹੀਂ ਉਹ।
ਵੀ ਆਂਡਾ ਕਾ ਜਿਹਾ ਪਟਾਕਾ, ਛੱਲੀਆਂ ਦਾ ਰਾਖਾ, ਛੱਲੀਆਂ ਨੂੰ ਪੈ ਗਏ ਚੋਰ ਜੱਸੂ।
ਕਰਨ ਲੱਗੀ। 1 2 3।
ਲਓ ਬਈ, ਅੱਜ ਬਣਨ ਲੱਗਾ ਹੈ ਜੀ ਸ਼ਾਹੀ ਪਨੀਰ। ਹੈ ਸਰ ਜੀ।
ਸਾਹੀ ਪਨੀਰ, ਮੈਂ ਕਿਹੜਾ ਕੜਾਈ ਪਨੀਰ।
ਕੜਾਈ ਕਹਿ ਲਓ, ਸ਼ਾਹੀ ਕਹਿ ਲਓ, ਜਿਹੜਾ ਮਰਜ਼ੀ ਕਹਿ ਲਓ।
ਮੈਂ ਕੜਾਈ ਪਨੀਰ ਕਹਿਣਾ। ਦਾਦੂ ਆਏ ਨੀ। ਦਾਦੀ, ਦਾਦੂ ਆਏ ਨੀ।
ਦਿਖਾ ਇੱਧਰ ਪਨੀਰ ਔਨ ਕੀਤਾ ਹੈ?
ਕੀਤਾ ਵਾ, ਹੁਣ ਨਹੀਂ ਕੀਤਾ।
ਬੋਲਦੀ ਕਿੱਦਾਂ?
ਹਾਏ ਹਾਏ ਪਨੀਰ। ਉਧਰ ਕਿਉਂ ਹੁੰਦੇ ਆ ਵਾ? ਹਾਏ।
ਉਧਰ ਪਿਆਜ਼ ਤੇ ਉਹ ਹੁੰਦੇ ਆ, ਇਹ ਟਮਾਟਰ।
ਪਿਆਜ਼ ਟਮਾਟਰ ਕੁਚਲ ਹੁੰਦੇ ਪਏ ਆ।
ਇੱਧਰ ਨੂੰ ਆ।
ਕਿੱਧਰ ਨੂੰ? ਤੂੰ ਸਹੀ ਤਾਂ ਆਉਂਦੇ ਪਏ ਆ ਵਿੱਚ।
ਆ ਵੀ ਦਿਖਾਉਣਾ ਨਾ ਪਨੀਰ ਵੀ।
ਆਹ ਪਨੀਰ ਦੇਖ ਲਓ ਕੱਟਿਆ। ਆਹ ਪਨੀਰ ਆ ਕੋਈ ਕੱਟਿਆ?
ਆ ਪਨੀਰ ਆ ਜੀ, ਉਹ ਪਿਆਜ਼ ਕੀਤੇ ਆ, ਆ ਟਮਾਟਰ ਆ ਹੈਗਾ ਆ ਲਸਣ, ਆ ਟਮਾਟਰ ਦਾ ਪੇਸਟ ਤੇ ਆ ਹੈਗੀ ਆ ਸਾਡੀ ਮਲਾਈ।
ਆਹ ਆਹ ਕੜਾਈ ਸਾਡੀ।
ਆ ਕੜਾਈ, ਇਹ ਸਾਡੀ ਕੜਾਈ।
ਆਹ ਤੇਲ ਸਾਡਾ।
ਇਹ ਤੇਲ ਆ।
ਆ ਕੀ ਪਾਪਾ, ਇਹ ਕੀ?
ਪਿਆਜ਼ ਆ, ਹੋਰ ਕੀ?
ਪਿਆਜ਼ ਕੁਤਰੇ ਇਦਾਂ ਦੇ।
ਕੁਤਰੇ।
ਚਮਚਾ ਫੜਾ ਕੱਢਣ ਨੂੰ।
ਚਮਚਾ ਇੱਧਰ ਆ, ਮੈਂ ਇੱਥੇ ਲੈ
ਆ ਕੁੜੀ ਨੂੰ ਦੇਣਾ ਇੱਕ ਪੀਸ ਚੋਂ।
ਆ ਮੈਨੂੰ ਵੀ ਥੋੜਾ ਜਿਹਾ ਦੇ ਦੋ। ਹਾਂ।
ਕੇ। ਕਰਿਓ ਨਾ ਮੁਝਸੇ ਝੂਠੇ ਮੁੱਠੇ ਵਾਅਦੇ, ਕਰਿਓ ਨਾ ਮੁਝਸੇ ਝੂਠੇ ਮੁੱਠੇ ਵਾਅਦੇ, ਕਰਿਓ ਨਾ ਮੁਝਸੇ ਝੂਠੇ ਮੁੱਠੇ ਵਾਅਦੇ। ਲਓ ਬਈ, ਸਭ ਤੋਂ ਪਹਿਲਾਂ ਆਪਾਂ ਕਰਾਂਗੇ ਤੇਲ, ਤੇਲ, ਤੇਲ। ਦਿਖਾ ਸਕਦਾ ਤੇਲ?
ਤੇਲ।
ਸਭ ਤੋਂ ਪਹਿਲਾਂ ਪਾਤਾ ਤੇਲ।
ਤੇਲ ਪਾਤਾ ਜੀ।
ਬਾਪੂ ਆਇਆ ਨਹੀਂ ਤੱਕ?
ਹਾਂਜੀ, ਦਾਦੂ ਆਏ ਨਹੀਂ ਉਹ।
ਅੱਜ ਨਹੀਂ ਮਿਲਾ, ਡੈਡੀ ਨੇ ਆਉਣਾ ਹੈ। 6 ਦਿਨ ਕਿੱਥੋਂ ਆਏ? 5 ਦਿਨ ਹੋਏ ਅੱਜ।
ਮਜ਼ਾ।
ਰੱਖੜੀ ਨੂੰ ਹੋ ਚੱਲੇ 4 ਦਿਨ।
ਸਭ ਤੋਂ ਪਹਿਲਾਂ ਪਾਵਾਂਗੇ, ਇੱਧਰ ਲਿਆਓ ਬੱਟੂ।
ਸੋਮ, ਮੰਗਲ, ਬੁੱਧ, ਵੀਰ, 4 ਦਿਨ ਤਾਂ ਰੱਖੜੀ ਨੂੰ ਹੋ ਗਏ।
ਸਭ ਤੋਂ ਇੱਧਰ ਨੂੰ ਸਭ ਤੋਂ ਪਹਿਲਾਂ ਪਾਵਾਂਗੇ ਇਹ ਵਾਲੀ ਲੱਕੜੀ।
ਆ ਕਾਲਾ ਵਿੱਚੋਂ ਆ।
ਇਹ ਪੈਂਦੀ ਹੈ ਸ਼ਾਹੀ ਪਨੀਰ।
ਹਾਂ, ਲੱਕੜੀ।
ਨਹੀਂ, ਇਹ ਸ਼ਾਹੀ ਪਨੀਰ ਚ ਕਹਿੰਦੇ ਪੈਂਦੀ ਆ ਤੇ ਸਮੈਲ ਆਉਂਦੀ ਹੈ ਤਾਂ ਉਹਦੀ।
ਆਸ ਪੈਦੇ ਸ਼ੱਕ ਲਾ ਲਿਆ ਬਾਹਰੋਂ ਪਾ ਦੇ ਲਿਆ।
ਲੈ ਉਹ ਨਹੀਂ ਹੈ।
ਉਹੀ ਆ ਵੀ।
ਲਓ ਜੀ, ਲਓ ਜੀ, ਪਾਤੀ ਆ ਪਹਿਲਾਂ ਲੱਕੜੀ, ਸਭ ਤੋਂ ਪਹਿਲਾਂ ਪਾਵਾਂਗੇ ਲੱਕੜੀ, ਫਿਰ ਪਾਵਾਂਗੇ ਜ਼ੀਰਾ।
ਤੇਰੀ ਮਾਂ ਨੂੰ ਪਨੀਰ ਖਾਣਾ ਤੂੰ? ਜੀਰਾ ਹੋ ਗਿਆ ਬੀਰਾ।
ਥੱਲੇ ਰੱਖ ਕੇ ਪਾਉਣੇ ਆ ਕਿਉਂਕਿ ਤੇਲ ਸਾਡਾ ਗਰਮ ਹੋ ਗਿਆ ਜ਼ਿਆਦਾ।
ਜੀਰਾ ਲੱਗਦਾ ਨਹੀਂ, ਜੀਰਾ ਜੀਰਾ ਲੱਗਦਾ।
ਆਈ ਸਮੈਲ ਲੱਕੜੀ ਦੀ?
ਕੋਈ ਸਮੈਲ ਨਹੀਂ ਆਈ।
ਨਾ ਤੁਹਾਨੂੰ ਆਉਂਦੀ ਕਿਹੜਾ ਹੁੰਦਾ
ਆ ਗਈ ਸੱਟਿਆ।
ਜੀਰਾ।
ਇਹ ਜੀਰਾ ਕਿਹੜਾ ਆ ਗਿਆ ਇੱਧਰ?
ਆਏ ਹਾਏ, ਜੀਰਾ ਨਹੀਂ ਉਹ, ਇਹ ਲਸਣ। ਕਹਿੰਦੇ ਇਹ ਕਿਹੜਾ ਜੀਰਾ ਆ ਗਿਆ? ਲਸਣ ਤੇ ਆ ਥੋੜਾ ਤੇ ਪਿਆਜ਼। ਲਓ ਜੀ,
ਆ ਰੱਖੀ ਆ ਮਲਾਈ 4 ਦਿਨ ਦੀ ਜੋੜ ਕੇ।
ਉਹ ਪੁਰਾਣੀ ਲਿਆ।
ਸਪੈਸ਼ਲ ਡਿਸ਼ ਬਣ ਰਹੀ ਹੈ ਅੱਜ, ਕਾਫੀ ਦਿਨਾਂ ਬਾਅਦ ਡਿਸ਼ ਬਣਾ ਰਹੇ ਅਸੀਂ।
ਲਓ ਜੀ,
ਤੇ ਲੱਗ ਰਿਹਾ ਤੜਕਾ।
ਇਹ 'ਚ ਆਪਾਂ ਪਾਈ ਆ ਜੀ ਇੱਕ ਲੱਕੜ ਜੀ ਪਾਈ ਆ ਜਿਹੜੀ ਸਾਹੀ ਪਨੀਰ ਚ ਪਾਈ ਦੀ ਆ। ਤੁਸੀਂ ਆਪ ਹੀ ਕਮੈਂਟ 'ਚ ਦੱਸ ਦਿਓ ਕੀ ਕਹਿੰਦੇ ਇਹਨੂੰ।
ਸਾਹੀ ਪਨੀਰ, ਸਾਹੀ ਪਨੀਰ।
ਬਹੁਤ ਸਾਰੇ ਕਮੈਂਟ ਆ ਰਹੇ ਸੀ ਕੋਈ ਰੈਸਪੀ ਲੈ ਕੇ ਆਓ, ਕੋਈ ਰੈਸਪੀ ਲੈ ਕੇ ਆਓ।
ਵਿੱਚ ਪਾਇਆ ਜੀ, ਹਾਂ,
ਕਾਫੀ ਟਾਈਮ ਹੋ ਗਿਆ ਕੋਈ ਰੈਸਪੀ ਨਹੀਂ ਬਣਾਈ ਤੁਸੀਂ, ਇਸ ਕਰਕੇ ਆਪਾਂ ਰੈਸਪੀ ਲੈ ਕੇ ਆਏ ਹਾਂ ਅੱਜ।
ਲਸਣ ਵੀ ਪਾਤਾ ਤੇ ਆਹ ਪਿਆਜ਼ ਆ ਦੋਸਤੋ। ਇਹ ਆਪਾਂ ਕਿਹੜੇ ਮਸ਼ੀਨ 'ਚ ਕਰਨੇ ਆ? ਇਹ ਮਸ਼ੀਨ 'ਚ ਕਰ ਲਏ ਆਪਾਂ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ। ਚਲੋ ਹੁਣ ਭੁੰਨ ਕੇ ਦਿਖਾਉਂਦੇ ਆ।
ਇਧਰ ਪੱਖੀ ਚਾਲੂ ਹੋ ਰਹੀ ਹੈ, ਲਾਈਟ ਹੈ ਨਹੀਂ, ਲਾਈਟ ਹੈ ਨਹੀਂ।
ਲੈ ਰਹੀ ਆ।
ਇਹ ਜੰਗੂ ਤਾਈ ਹੱਲ ਗੱਲਾ ਬੱਲਾ ਖਾ ਲਿਆ ਪਨੀਰ?
ਆ ਵੀ ਲਿਆ ਨੇ।
ਆਹ ਮੂੰਹ 'ਚ ਹੀ ਪਾਇਆ ਆਹ
ਉਹ ਜੇ ਪਾਇਆ।
ਧੌਣ ਤਾਂ ਰੱਖ ਮਾੜੀ ਜਿਹੀ ਦੇਖ ਕੇ ਲਾਏ। ਫੋਨ ਦੇ ਇਹਨੂੰ ਹੁਣੇ,
ਇਹ ਦੇ ਜਿਹੜਾ ਬਣਦਾ ਦੀ ਗਈ ਦੇ ਦੇ।
ਫੜ ਦੇ ਦੇ। ਟਿੱਡੀ ਜੀ ਬੜੀ ਤੇਜ਼ ਆ ਇਹ।
ਆ ਕੇ ਜੰਮੇ ਨੂੰ ਫੋਨ ਲੈਣ ਦੋ।
ਕੱਲ ਦੇ ਜੰਮੇ ਫੋਨ ਲੈਣ ਦੌੜਦੇ। ਲੱਗ ਗਿਆ ਤੜਕਾ, ਪਨੀਰ ਰੱਖਤਾ ਇੱਧਰ ਤੇ ਮਲਾਈ ਉੱਪਰੋਂ ਉੱਪਰੋਂ ਪਾ ਲਈ, ਬਾਕੀ ਪੁਰਾਣੀ ਮਲਾਈ ਹੋਣੀ ਫੇਰ ਉਹਨਾਂ ਦਾ ਸਮੈਲ ਆ ਵਿੱਚੋਂ। ਪਹਿਲੇ ਦੇਖ ਸਮੈਲ ਤਾਂ ਨਹੀਂ ਆਉਂਦੀ।
ਲੈ ਤਾਜ਼ੀ ਮਲਾਈ ਆ, ਬਿਲਕੁਲ ਸਮੈਲ ਨਹੀਂ ਆਉਂਦੀ।
ਚਲੋ ਠੀਕ ਹੈ ਜੀ, ਤੁਸੀਂ ਸਾਰਿਆਂ ਨੇ ਇੱਦਾਂ ਬਲੌਗ ਨਾਲ ਬਣੇ ਰਹੋ ਤੇ ਬਲੌਗ ਨੂੰ ਫੁੱਲ ਦੇਖਿਓ ਤੇ ਸਾਰੀ ਰੈਸਪੀ ਦੱਸਿਓ ਕਿੱਦਾਂ ਦੀ ਬਣੀ ਆ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ।
ਤੇ ਹੁਣ ਆਪਾਂ ਪਾਵਾਂਗੇ ਜੀ ਵਿੱਚ
ਉਹ ਕਹਿੰਦਾ ਬਹਿਣ ਲੱਗਿਆ ਵਾ।
ਹਲਦੀ,
ਹਲਦੀ,
ਲੂਣ
ਲੂਣ, ਲੂਣ,
ਤੇ ਦੇਗੀ ਮਿਰਚ,
ਤੇਗੀ ਮਿਰਚ ਕਾ ਤੜਕਾ, ਅੰਗ ਅੰਗ ਫੜਕਾ।
ਤੇ ਵਿੱਚ ਪਾਵਾਂਗੇ ਮਸਾਲਾ।
ਇਹ ਪਾਤਾ ਮਸਾਲਾ ਸਾਡਾ ਘਰ ਦਾ ਦੇਸੀ ਮਸਾਲਾ, ਇਹ ਆਪਾਂ ਨਹੀਂ ਦੱਸਣਾ, ਇਹ ਮਸਾਲਾ ਨਹੀਂ ਦੱਸਣਾ ਜੀ।
ਇਹਨੂੰ ਕਰ ਦੋ ਮੈਸ਼।
ਇਹ ਮਸਾਲਾ ਬੜਾ ਜੈਨੂਅਨ ਉਹ ਆ, ਆਯੁਰਵੈਦਿਕ ਮਸਾਲਾ ਆ, ਘਰ ਦਾ ਮਸਾਲਾ ਆ, ਘਰ ਤਿਆਰ ਕਰੀਦਾ ਇਹ ਮਸਾਲਾ ਹੈ ਬੜਾ।
ਹੁਣ ਇਹ 'ਚ ਪਾਵਾਂਗੇ ਆਪਾਂ ਟਮਾਟਰ ਕੀਤੇ ਹੋਏ, ਮੈਸ਼ ਕੀਤੇ ਹੋਏ ਆ ਇਹ।
ਟਮਾਟਰ ਸੌਸ, ਹਾਂ ਸੌਸ ਹੀ ਬਣ ਗਈ ਇਹ। ਇੱਦਾਂ ਹੀ ਬਣਾਉਂਦੇ ਮਿੱਠਾ ਪਾ ਕੇ, ਇੱਦਾਂ ਹੀ ਸੌਸ ਬਣਾਉਂਦੇ ਟਮਾਟਰ ਸੌਸ, ਇੱਦਾਂ ਹੀ ਬਣਦੀ ਹੁਣ ਟਮਾਟਰ ਸੌਸ ਵੀ।
ਸੌਸ ਵੀ ਬਣਦੀ ਦੀ ਆ। ਲਓ ਜੀ, ਪਾਤੀ ਆਪਾਂ ਵਿੱਚ।
ਸੌਸ ਮਿੱਠੀ ਪਾ ਸਕਦੇ ਵਿੱਚ ਤੇ ਮਿੱਠਾ ਮਿੱਠਾ ਤਾਂ ਹੀ ਬਣਿਆ, ਮਿੱਠੀ ਸੌਸ ਹੀ ਪਾਉਣੀ ਹੁਣ।
ਹੈਂ, ਉਹ ਤੁਹਾਡੀ ਮਰਜ਼ੀ ਆ ਜੇ ਤੁਸੀਂ ਪਾਉਣੀ ਆ ਤਾਂ। ਕਈ ਵਿੱਚ
ਮਰਜੀ ਨਹੀਂ, ਤਾਂ ਹੀ ਬਣਦਾ ਮਿੱਠਾ ਮਿੱਠਾ।
ਉਹ ਪਾਉਂਦੇ ਆ ਪੀਸੀ ਹੋਈ ਖੰਡ।
ਪੀਸੇ ਪੂਸੇ ਖਾਣ ਨਹੀਂ ਪਾਉਂਦੇ।
ਮੈਂ
ਦੇਖਿਆ ਤੂੰ?
ਉਹ ਆਉਂਦਾ ਬਣਾਉਣਾ।
ਪੀਸੀ ਖੰਡ ਪਾ ਦੇਈ।
ਉਹ ਵਿੱਚ ਹੋਣੀ ਅਲਮਾਰੀ ਤੇ ਲੈ ਕੇ ਆਓ।
ਲਓ ਜੀ, ਤੜਕੇ ਦੀ ਰੰਗਤ ਆ ਗਈ ਆ। ਦੱਸਿਓ ਰੰਗਤ ਕਿੱਦਾਂ ਲੱਗ ਰਹੀ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਚੱਕ ਲਓ ਸਮਾਨ ਜਿਹੜਾ ਨਹੀਂ ਕੰਮ ਦਾ ਹੈਗਾ।
ਹੁਣ ਇਹਨੂੰ ਭੁੰਨੋ ਪਹਿਲਾਂ ਚੰਗੀ ਤਰ੍ਹਾਂ।
ਇਹਨੂੰ ਭੁੰਨ ਲਓ ਪਹਿਲੇ ਚੁੱਲ੍ਹੇ ਤੇ, ਬਹੁਤ ਵਧੀਆ ਚੀਜ਼ ਬਣਦੀ ਆ ਜੀ। ਚੁੱਲ੍ਹੇ ਦਾ ਕੜਾਹੀ ਪਨੀਰ ਖਾਧਾ ਹੋਵੇ ਤਾਂ ਮੈਂ ਕਹਿਣਾ ਬੰਦਾ ਉਂਗਲਾਂ ਹੀ ਚੱਟਦਾ ਰਹਿ ਜਾਂਦਾ ਆ।
ਪਤਾ ਨੀ ਕੜਾਹੀ ਪਨੀਰ ਵਾਲਾ
ਕੜਾਹੀ ਪਨੀਰ ਬਣਨਾ ਕਿ ਸ਼ਾਹੀ ਪਨੀਰ ਬਣਨਾ, ਪਤਾ ਨਹੀਂ ਕਿਹੜਾ ਬਣਨਾ ਅੱਜ। ਪਹਿਲੀ ਵਾਰੀ ਬਣਾਉਣ ਲੱਗੇ ਆ ਖਰੇ ਸਭ ਤੋਂ
ਇਹ ਤੁਸੀਂ ਦੱਸਣਾ ਹੈ।
ਖਰੇ ਪਨੀਰ ਹੀ ਚੁੱਕ ਕੇ ਖਾਣਾ ਪੈਣਾ ਵਿੱਚੋਂ, ਕੋਈ ਪਤਾ ਨਹੀਂ ਕੀ ਹਾਲਾਤ ਬਣਨੇ ਆ।
ਵਿੱਚ ਪੀਸੀ ਹੋਈ ਖੰਡ
ਹਿਸਾਬ ਦੀ ਪਾਈ, ਹੋਰ ਨਾ ਮਿੱਠਾ ਮਿੱਠਾ ਕਰਦੀ।
ਨਾ ਹਿਸਾਬ ਦੀ ਪਾਉਂਗੀ ਹੁਣ।
ਖੋਲ ਤਾਂ ਲੈ ਪੈਕਟ ਨੂੰ।
ਖੁੱਲਿਆ ਹੀ ਆ, ਜ਼ਿਆਦਾ ਡਿੱਗ ਜਾਣੀ ਮੇਰੇ ਤੋਂ,
ਦੇ ਦਿੱਤਾ। ਸਾਰੀ ਚਮਚੇ ਨਾਲ ਲਾ ਲੈਣੀ ਆ।
ਕਿਉਂਕਿ ਮੈਨੂੰ ਮਿੱਠਾ ਬਿਲਕੁਲ ਪਸੰਦ ਨਹੀਂ। ਸਹੀ ਆ। ਤੇ ਅਸੀਂ ਪਾਈ ਹੈ ਜੀ ਪੀਸੀ ਹੋਈ ਖੰਡ।
ਨਾ ਖਾਇਆ ਮੈਂ ਤਾਂ ਖਾਈ।
ਤੁਸੀਂ ਜਿੰਨੀ ਪਸੰਦ ਕਰਦੇ ਹੋ ਉਨੀ ਕੁ ਪਾ ਸਕਦੇ ਹੋ, ਆਪਾਂ ਤਾਂ ਇੰਨੀ ਕੁ ਪਸੰਦ ਕਰਦੇ ਵੀ। ਹੁਣ ਆਪਾਂ ਪਾਵਾਂਗੇ ਜੀ ਵਿੱਚ ਮਲਾਈ, ਜਿਹੜਾ ਮੇਨ ਪ੍ਰੋਜੈਕਟ ਉਹ ਮਲਾਈ ਦਾ ਹੈ ਜੀ।
ਉੱਪਰੋਂ ਉੱਪਰੋਂ ਪਾ ਪਹਿਲੇ। ਤਾਜੀ ਤਾਜੀ ਪਾ ਲਾ ਪਹਿਲੇ ਜਿਹੜੀ ਹੈਗੀ।
ਜਿਹੜਾ ਮੇਨ ਕੰਮ ਆ ਜੀ ਮਲਾਈ ਦਾ ਹੀ ਇਹਦੇ ਵਿੱਚ।
ਬਸ ਹੁਣ ਸਾਡਾ ਚੱਕ ਲਾ।
ਬਸ ਨਾ
ਬਸ ਕਰ ਹੁਣ, ਮਲਾਈ ਖੜਾਈ ਜਾਣੀ ਸਾਰੀ।
ਤਾਂ ਮਲਾਈ ਤਾਂ ਹੀ ਬਣਨਾ ਸ਼ਾਹੀ ਪਨੀਰ।
ਆਹ ਹੁਣ ਬਣਿਆ ਸ਼ਾਹੀ। ਅੱਛਾ, ਮਲਾਈ ਨਾਲ ਬਣਦਾ ਮੇਨ ਗੇਮ ਇਹਦੀ।
ਲਓ ਜੀ,
ਪਾ ਲਾ ਫੇਰ ਹੋਰ ਪਾ ਲਾ ਹੋਰ, ਇਹ ਕਿਹੜਾ ਅਸੀਂ ਘੇ ਕੱਢਣਾ। ਅੱਛਾ, ਮਲਾਈ ਨਾਲ ਬਣਦਾ ਇਦਾਂ ਰੰਗ ਇਹਦਾ।
ਹੋਰ ਕਾਹਨਾ ਬਣਦਾ?
ਗਰੇਵੀ ਬਣ ਗਈ ਆ। ਗਰੇਵੀ ਜ਼ਿਆਦਾ ਬਣਾ ਲਈ।
ਇਹ ਪਾ ਲਵਾਂ ਫਿਰ, ਖਰਾਬ ਤਾਂ ਨਹੀਂ ਹੈਗਾ।
ਵਿੱਚ ਵਿੱਚ ਖਰਾਬ ਸੀ ਮੈਂ ਪਾਈ, ਮੈਨੂੰ ਪਤਾ ਨਾ। ਚਲ ਪਾ ਲਾ ਏਦੀ ਫੇਰ ਵਿੱਚ ਸਾਰੀ।
ਤੇ ਹੁਣ
ਸਾਰੀ ਨਾ ਪਾਈ, ਮਤਲਬ ਕਿ ਬਸ ਕਰ ਹੁਣ, ਇੱਕ ਵਾਰੀ ਬਣਾਉਣ ਜੋਗੀ ਰਹਿਣ ਦੇ ਹੁਣ। ਜੇ ਘੇ ਕੱਢਣਾ ਹੋਊਗਾ ਤਾਂ ਘੇ ਕੱਢ ਲਾਂਗੇ।
ਕੋਈ ਚੱਕਣਾ ਨਹੀਂ
ਗਰੇਵੀ ਬਣ ਗਈ ਓਏ।
ਇਹ ਕੋਲੀ ਚ ਪਾਣੀ ਲੈ ਕੇ ਆਓ ਥੋੜਾ ਜਿਹਾ ਪਾਣੀ।
ਇਹਦੇ ਵਿੱਚ ਸੇਵੀਆਂ ਸਿੱਟ ਲਓ ਹੁਣ।
ਕਿਹੜੀ ਤੁਹਾਡੀ ਸੇਮੀਆਂ
ਮੈਗੀ ਜੀ।
ਤੂੰ ਆ ਬੈੱਡ ਡੋਣਾ ਵਾ। ਹਾਂ,
ਉਹ ਵੀ ਫਿਰ ਏਦਾਂ ਹੀ ਬਣਦਾ ਜਿਹੜਾ ਮੈਗੀ ਜਿਹੜਾ ਉੱਥੇ ਖਾਧਾ ਗਿਆ ਸੀ।
ਗੁੱਡੂ ਆ ਤੁਹਾਡਾ
ਕੀ ਮੈਗੀ ਵਾਲਾ? ਆਹੋ, ਇਹਦੇ ਵਿੱਚ ਹੀ ਪਾਉਂਦੇ ਉਹ।
ਇਹ 'ਚ ਹੀ ਮੈਗੀ ਸਿੱਟ ਦਿੰਦਾ ਏਦਾਂ ਹੀ।
ਬੈੱਡ ਡੋਣਾ ਲੱਗੀ।
ਸਹਿਜੂ ਆਰੇ ਬਣ ਗਈ ਗ੍ਰੇਵੀ। ਦੇਖੋ ਜੀ, ਗ੍ਰੇਵੀ ਬਣ ਗਈ ਸਾਡੀ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ।
ਗ੍ਰੇਵੀ ਇੰਨੀ ਕੀ ਬਣਨੀ ਸੀ ਬਸ?
ਜ਼ਿਆਦਾ ਉਹ ਚਾਹੀਦੀ ਮਲਾਈ।
ਇਹ ਚ ਪਾਣੀ ਪੂਣੀ ਕੁਛ ਨਹੀਂ ਪਾਉਣਾ?
ਪਾਣੀ ਤਾਂ ਨਹੀਂ ਪੈਂਦਾ ਉਦਾਂ, ਪਾ ਸਕਦੇ ਆ ਉਦਾਂ।
ਇਹ ਤਾਂ ਇੱਕ ਜਣੇ ਜੋਗੇ ਬਣੇ ਆ।
ਤੁਸੀਂ ਖਾਈ ਜਾਓ ਇਕੱਲੇ। ਲਓ ਜੀ, ਲਓ ਜੀ, ਸ਼ਾਹੀ ਪਨੀਰ ਬਣਾਉਣਾ ਬੜਾ ਸੌਖਾ ਹੈ ਜੀ, ਕੋਈ ਇੰਨਾ ਔਖਾ ਨਹੀਂ। ਸਾਨੂੰ ਲੱਗਦਾ ਕਿ ਔਖਾ ਆ, ਪਰ ਇੰਨਾ ਔਖਾ ਨਹੀਂ ਹੁੰਦਾ। ਤੁਸੀਂ ਪਨੀਰ ਨੂੰ ਨਾ ਉਹ ਘੇ ਪਾ ਕੇ ਤਲ ਵੀ ਸਕਦੇ ਆ।
ਸਹਿਜ ਆਹ ਬਣ ਗਿਆ।
ਸਾਹੀ ਪਨੀਰ ਖਾਂਦੇ ਕੋਈ? ਸਾਹੀ ਪਨੀਰ।
ਸ਼ਾਹੀ ਪਨੀਰ ਬਣ ਗਿਆ, ਸ਼ਾਹੀ ਪਨੀਰ।
ਸਾਹੀ ਪਨੀਰ ਮੈਨੂੰ ਬਹੁਤ ਪਸੰਦ ਆ। ਮੰਮਾ, ਇੱਕ ਗਲਾਸ ਪਾਣੀ ਦੇ ਦਿਓ।
ਇਹ ਮਿੱਤਰੋ, ਸਾਡਾ ਸ਼ਾਹੀ ਪਨੀਰ ਬਣ ਕੇ ਰੈਡੀ ਹੋ ਗਿਆ ਆ। ਬਹੁਤ ਸੋਹਣੀ ਸਮੈਲ ਆਉਂਦੀ ਆ, ਬਹੁਤ ਜ਼ਿਆਦਾ ਸੋਹਣੀ ਸਮੈਲ ਆਉਂਦੀ। ਆਹ ਹਾਂ, ਆ ਜਾਓ, ਆ ਜਾਓ, ਜਿੰਨੇ ਖਾਣਾ ਸ਼ਾਹੀ ਪਨੀਰ, ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ, ਸ਼ਾਹੀ ਪਨੀਰ ਖਾਣਾ ਤੇ ਆ ਜਾਓ।
ਲਓ ਜੀ, ਗ੍ਰੇਵੀ ਘਟ ਗਈ ਸੀ, ਆਪਾਂ ਦੁਬਾਰਾ ਫੇਰ ਤੜਕਾ ਲਾ ਲਿਆ, ਫੇਰ ਆਪਾਂ ਬਣਾ ਲਈ ਆ।
ਕਹਿੰਦੇ ਇਹ ਟੇਸਟੀ ਬੜੀ ਬਣੀ ਆ ਤੇ ਹੋਰ ਬਣਾ ਕੇ ਦੇ।
ਖਾਧੀ ਹੈ ਨਹੀਂ, ਇਹ ਤਾਂ ਪਹਿਲੇ ਹੀ ਤੇਲ ਕੱਚਾ।
ਕੱਚਾ।
ਇਹ ਗ੍ਰੇਵੀ ਆਪਾਂ ਦੁਬਾਰਾ ਥੱਲੇ ਕਸਟੀ ਨਹੀਂ ਬਣਾਈ। ਗ੍ਰੇਵੀ ਜਿਹੜੀ ਆਪਾਂ ਦੁਬਾਰਾ ਤਿਆਰ ਕੀਤੀ ਸੀਗੀ ਤੇ
ਗ੍ਰੇਵੀ ਸਾਡੀ ਉਹ ਘਟ ਗਈ ਸੀ।
ਘਟ ਗਈ ਸੀ, ਆਪਾਂ ਕਿਹਾ ਚਲੋ ਦੁਬਾਰਾ ਤਿਆਰ ਕਰ ਲੈਂਦੇ ਹਾਂ।
ਸਾਰੇ ਗ੍ਰੇਵੀ ਮਲਾਈ ਨਾਲ ਬਣਾਉਂਦੇ ਸਾਰੇ।
ਇਹ ਚ ਤੇਜ਼ ਤਾਂ ਨਹੀਂ ਅੰਦਰ ਦੀ ਸਮੈਲ?
ਹੂੰ।
ਇਹ ਕੁਛ ਅਲੱਗ ਨਹੀਂ ਬਣੀ?
ਤੇ ਟਮਾਟਰ ਨਹੀਂ ਪਾਉਣਾ?
ਕੂਲਰ ਲਾ ਦੋ ਪਾਪਾ, ਬਾਹਰ ਕੂਲਰ ਕੱਢ ਦੋ।
ਤੇ ਟਮਾਟਰ ਵੀ, ਤੂੰ ਵੀ ਤਾਂ ਟਮਾਟਰ ਹੀ ਪਾਇਆ ਉਹ ਚ ਵੀ।
ਪਾਪਾ, ਕੂਲਰ ਕੱਢ ਦੋ।
ਉਹਦੇ ਵਿੱਚ ਜ਼ਿਆਦਾ ਥੋੜੀ, ਤੂੰ ਜ਼ਿਆਦਾ ਪਾ ਤਾ ਲੱਗਦਾ ਟਮਾਟਰ।
ਡੇਢ ਟਮਾਟਰ ਪਾਇਆ। ਆਪ ਹੀ ਕਹਿੰਦੇ ਡੇਢ ਟਮਾਟਰ ਪਾਇਆ।
ਮੈਂ ਤਾਂ ਇੱਕ ਟਮਾਟਰ ਪਾਇਆ ਸੀ ਉਹ ਚ ਸਾਰੀ ਚ, ਤੂੰ ਇੰਨੇ ਚ।
ਕੱਢ ਲਾ ਵਿੱਚੋਂ।
ਲੋ ਜੀ।
ਲਓ ਭਾਈ, ਗ੍ਰੇਵੀ ਬਣ ਗਈ ਆ ਤੇ ਅੱਜ ਸਾਡਾ ਬਣ ਗਿਆ ਸ਼ਾਹੀ ਪਨੀਰ। ਸਾਦੇ ਨੂੰ ਪੱਕਾ ਸ਼ਾਹੀ ਵੀ ਕਹਿੰਦੇ ਤੇ ਕੜਾਹੀ ਪਨੀਰ ਕਹਿੰਦੇ।
ਸ਼ਾਹੀ ਪਨੀਰ ਕੋਈ ਆਪ ਕੋਈ ਕੜਾਈ ਕਹਿੰਦੇ, ਕੋਈ ਸ਼ਾਹੀ, ਉਹਦਾ ਸ਼ਾਹੀ ਪਨੀਰ ਕਹਿੰਦੇ ਜ਼ਿਆਦਾ।
ਕਈ ਕੜਾਹੀ ਕਹਿੰਦੇ, ਕਈ ਸ਼ਾਹੀ ਸ਼ਾਹੀ ਕਹਿੰਦੇ ਆ,
ਕਈ ਮਲਾਈ ਪਨੀਰ ਕਹਿੰਦੇ ਆ।
ਕਈ ਮਲਾਈ ਕੋਫਤਾ ਕਹਿੰਦੇ ਆ।
ਆਹ ਦੇਖੋ, ਸਾਡਾ ਆਹ ਵਾਲਾ ਬਣਿਆ ਆਹ।
ਇੱਧਰ ਕੂਲਰ ਬਾਹਰ ਕੱਢ ਲਿਆ ਆ, ਗਰਮੀ ਲੱਗਦੀ ਜ਼ਿਆਦੇ।
ਆਹ ਬਣਿਆ ਸਾਡਾ।
ਸਾਡਾ ਆ ਬਣਿਆ ਜੀ, ਦੇਖੋ ਤਾਂ ਹੈ ਆਉਂਦਾ ਮੂੰਹ 'ਚ ਪਾਣੀ ਕਿ ਨਹੀਂ? ਸਮੈਲ ਲੈ ਤਾਂ।
ਹਾਏ,
ਕੜਾਹੀ 'ਚ।
ਇਹ ਤਾਂ ਹੁਣੇ ਹੀ ਦਿਲ ਕਰਦਾ ਕਿ ਖਾ ਲਈਏ।
ਆਉਂਦੇ ਆ ਤੇਰੇ ਰਾਤ ਨੂੰ।
ਹੈਂ?
ਆਉਂਦੇ ਆ ਰਾਤ ਨੂੰ।
ਡੈਡੀ ਹੁਣੀ? ਅੱਛਾ, ਅਈ ਤਾਂ ਡੈਡੀ ਹੁਣੇ ਆਉਣਾ ਨਹੀਂ, ਡੈਡੀ ਹੁਣੀ ਆਉਣ ਦੇ ਆ।
ਚਲੋ ਜੀ, ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਰਿਵਿਊ ਇਹਦਾ ਹੁਣ ਜਿਹੜਾ ਉਹ ਨਾਈਟ ਰਾਤ ਨੂੰ ਲੈ ਹੋਣਾ ਆ। ਦੇਖੀ ਕੀ ਪਾਇਆ ਮੂੰਹ 'ਚ। ਤੇ ਰਿਵਿਊ ਇਹਦਾ ਅੱਜ ਹੀ ਹੁਣੀ ਕੱਲ੍ਹ ਨੂੰ ਲੈ ਕੇ ਆ ਕੌਲੀ ਕੱਢਾਂ ਮੈਂ ਰਿਵਿਊ।
ਕੌਲੀ ਲੈ ਕੇ ਆ, ਰਿਵਿਊ ਦਵਾਂ।
2 ਮਿੰਟ, ਤੁਹਾਡੇ ਤਾਂ ਹੁਣੇ ਮੂੰਹ 'ਚ ਪਾਣੀ ਆਉਣ ਲੱਗ ਪਿਆ।
ਲਓ ਜੀ, ਰਿਵਿਊ ਦੇਣ ਲੱਗੇ ਆਪਾਂ ਹੁਣ। ਲਿਆ ਫੜੋ ਰਿਵਿਊ, ਮੇਰਾ ਰਿਵਿਊ ਚੈੱਕ ਕਰੋ, ਫੜੋ।
ਲਓ ਜੀ, ਲੱਗੇ ਆ ਟੇਸਟ ਕਰਨ। ਇਹਦੇ ਚੀਜ਼ਾਂ ਪਸੰਦ ਆ ਤੁਹਾਨੂੰ ਤੁੱਲੇ ਸਾਨੂੰ ਸਾੜੀ ਜਾਓ ਵਾ, ਇਹਦੇ ਆਈਟਮਾਂ ਖਿਲਾਓ ਮੈਨੂੰ, ਹਨਾ।
ਮਿੱਠਾ ਘੱਟ ਆ,
ਉਹਦੇ ਵਿੱਚ ਪਾਇਆ ਨਹੀਂ ਨਾ ਦੂਜੇ ਵਾਲੇ 'ਚ ਹੁਣ।
ਮਿੱਠਾ ਘੱਟ ਆ,
ਮਿੱਠਾ ਘੱਟ ਆ, ਬਾਕੀ ਲੂਣ ਮਿਰਚ ਹੈ।
ਬਾਕੀ ਸਾਰਾ ਕੁਝ ਸਹੀ ਹੈ, ਮਿੱਠਾ ਘੱਟ ਆ। ਲਓ ਜੀ, ਕੜਾਈ ਪਨੀਰ ਬਣ ਗਿਆ, ਬਹੁਤ ਟੇਸਟੀ ਬਣਿਆ। ਮੈਂ ਖਾ ਕੇ ਦੇਖ ਲਿਆ ਆ, ਇੱਧਰ ਮੈਡਮ ਨੇ ਬਣਾਇਆ ਆ, ਇਹ ਵੀ ਖਾ ਕੇ ਦੇਖੂਗੀ ਇੱਕ ਪੀਸ। ਵਾਓ, ਕਿਆ ਗੱਲਬਾਤ ਹੈ, ਵਾਓ ਬਿਊਟੀਫੁਲ। ਪਹਿਲੀ ਵਾਰੀ ਚੀਜ਼ ਸਾਡੇ ਹੱਥਾਂ ਨੂੰ ਕੋਈ ਵਧੀਆ ਬਣੀ ਆ ਤੇ ਇੱਦਾਂ ਸਾਨੂੰ ਸਪੋਰਟ ਕਰਦੇ ਰਹੋ।
ਮਿੱਠਾ ਬਿਲਕੁਲ ਠੀਕ ਆ।
ਨਹੀਂ, ਘੱਟ ਸੀਗਾ। ਚਲੋ ਠੀਕ ਆ, ਕਰੋ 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 ਸਮਾਪਤੀ।
ਤੁਸੀਂ ਜ਼ਿਆਦਾ ਖਾਂਦੇ ਆ।
ਤੁਸੀਂ ਦੱਸਿਓ ਜੀ ਕੀ ਕਿੱਦਾਂ ਲੱਗਿਆ ਤੇ ਤੁਸੀਂ ਬਣਾ ਕੇ ਦੇਖਿਓ ਘਰ ਦੇ ਵਿੱਚ।
ਹਾਏ, ਸਵਾਦ ਹੀ ਬਹੁਤ ਆ।
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ, ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਸਾਰੇ ਵਲੌਗਸ ਨੂੰ।
ਬਹੁਤ ਟੇਸਟੀ ਬਣਿਆ,
ਸਾਰਾ ਤੂੰ ਖਾ ਲਿਆ, ਮੈਂ ਹੀ ਖਾਣਾ ਸੀ।
ਬਹੁਤ ਟੇਸਟੀ, ਬਹੁਤ ਜ਼ਿਆਦਾ।